ਸਾਡੇ ਨਗਰ ਦੇ ਗ੍ਰੰਥੀ ਦੀ ਇੰਟਰਵਿਊ ਆਵੇ ਤੇ ਸਾਨੂੰ ਡੁੱਬਣਾ ਚਾਹੀਦਾ ਏ ਕਿ ਸਤਿਗੁਰੂ ਕਿਰਪਾ ਕਰੇ। ਆਪਾਂ ਮਾਮੇ ਭੂਆ ਚਾਚੇ ਤਾਇਆਂ 'ਚ ਕਿੱਡੀ ਫੁਕਰੀ ਮਾਰਦੇ, ਭਾਵੇਂ ਕਿੱਲਾ ਪੈਲੀ ਵਿਕ ਜੇ ਪਰ ਫੁਕਰੀ ਨਹੀਂ ਛੱਡਦੇ। ਪਰ ਜਦੋਂ ਗੁਰੂ ਕਾ ਵਜ਼ੀਰ ਕਿਸੇ ਨਗਰ ਦਾ ਧਾਹਾਂ ਮਾਰਦਾ ਏ, ਉਹ ਨਗਰ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦਾ। ਕਦੇ ਗੌਰ ਕਰਿਓ, ਬਾਬੇ ਦੇ ਘਰੋਂ ਕੋਈ ਖਾਲੀ ਨਹੀਂ ਮੁੜਿਆ। ਅੱਜ ਕਿਹਦੀ ਨਜ਼ਰ ਲੱਗ ਗਈ ਕਿ ਬਾਬੇ ਕੇ ਦੂਜੇ ਬੂਹਿਆਂ ਤੇ ਮੰਗਣ ਜਾਣ? ਆਖੋ ਸਤਨਾਮ। ਮੈਂ ਆਪਣੇ ਭਰਾਵਾਂ ਨੂੰ ਵੀ ਕਹਿੰਦਾ ਦੇਸ਼ਾਂ ਵਿਦੇਸ਼ਾਂ 'ਚ ਕਿ ਭਾਊ ਬਗਾਨਿਆਂ ਨਾਲ ਮਗਰੋਂ ਵਰਤ ਲਿਓ, ਪਹਿਲਾਂ ਆਪਣੇ ਤੇ ਸੰਭਾਲ ਲਈਏ। ਆਖੋ ਵਾਹਿਗੁਰੂ। ਕਿੰਨੇ ਭੈਣ ਭਰਾ ਸਿੱਖ ਆਪਣੇ ਜਿਨ੍ਹਾਂ ਨੂੰ ਅੱਜ ਤੁਹਾਡੇ ਪਿਆਰ ਦੀ ਲੋੜ ਆ, ਦੂਜਿਆਂ 'ਚ ਜਾ ਕੇ ਵੰਡਦੇ ਫਿਰਦੇ ਜੇ, ਅਖਬਾਰਾਂ 'ਚ ਫੋਟੋਆਂ ਖਿਚਾਉਂਦੇ ਜੇ। ਕਿਸੇ ਨੇ ਸੱਚ ਕਿਹਾ ਸੀ, ਓਏ ਬੰਦਿਆ ਤੂੰ ਚਾਲੀ ਲੱਖ ਆਪਣੇ ਵਿਆਹ 'ਚ ਉਡਾਤਾ, ਤੇਰੇ ਸਕੇ ਭਰਾ ਦੀ ਛੱਤ ਕੱਚੀ, ਉਹ ਚਾਰ ਲੱਖ 'ਚ ਲੈਂਟਰ ਹੀ ਪਵਾ ਦਿੰਦਾ। ਤੂੰ ਰੋਜ਼ ਗੁਰਦੁਆਰੇ ਜਾ ਕੇ ਕਹਿੰਦਾ ਨਾਨਕ ਨਾਮ ਤੇਰੇ ਭਾਣੇ। ਕਈ ਏਡੇ ਬੇਸ਼ਰਮ, ਮੈਂ ਝੱਕਦਾ ਨਹੀਂ, ਮੇਰਾ ਗੁਰੂ ਨਾਲ ਹੈ। ਦੁਕਾਲੰ ਪ੍ਰਨਾਸੀ ਸਦਾ ਅੰਗ ਸੰਗੇ। ਉਹ ਕਈ ਬੰਦੇ ਮੇਰੇ ਵਰਗੇ ਇਦਾਂ ਦੇ ਜਿਨ੍ਹਾਂ ਦੀਆਂ ਸਕੀਆਂ ਭੈਣਾਂ ਕੱਚੇ ਘਰ 'ਚ, ਘਰ 'ਚ ਸੌਦਾ ਨਹੀਂ, ਉਹ ਨਹੀਂ ਦੀਦੀਆਂ, ਪਰ ਚਿੱਟਾ ਦਾੜਾ ਲੈ ਕੇ ਤੇ ਨੱਚਣ ਵਾਲੀ ਦੇ ਉੱਤੋਂ ਲੱਖ ਰੁਪਈਆ ਸੁੱਟਣ ਦਾ। ਕਈ ਇਹੋ ਜਿਹੀਆਂ ਹਸਤੀਆਂ ਹੈਗੀਆਂ। ਕਿੱਧਰ ਨੂੰ ਤੁਰ ਪਏ?